ਲਓ ਬਾਈ ਦੋਸਤੋ, ਸਾਰੇ ਘੋੜੀਆਂ ਵਾਲੇ ਭਰਾਵਾਂ ਲਈ ਆਪਾਂ ਇੱਕ ਨਾ ਗੀਤ ਲਿਖ ਕੇ ਆਏ ਆਂ ਸ਼੍ਰੀ ਗੰਗਾਨਗਰ ਮੰਡੀ ਤੇ। ਇੱਕ ਪਤੀ ਆਪਣੀ ਪਤਨੀ ਨਾਲ ਇਸ ਤਰ੍ਹਾਂ ਗੱਲਬਾਤ ਕਰਦਾ ਗੀਤ ਰਾਹੀਂ, ਤੇ ਉਹ ਘੋੜੀਆਂ ਲੈ ਕੇ ਆਇਆਗਾ ਗੰਗਾਨਗਰ ਮੰਡੀ ਤੇ। ਤੇ ਗੀਤ ਸੁਣਿਓ ਸਾਰੇ ਘੋੜੀਆਂ ਵਾਲੇ ਭਰਾ, ਇਸ ਗੀਤ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਓ ਗੱਲ ਸੁਣ ਲੈ ਭਾਗਵਾਨੇ ਇੱਕ ਮੇਰੀ ਨੀ, ਅੱਗੇ ਮਰਜ਼ੀ ਆ ਗਈ ਤੇਰੀ। ਓ ਗੱਲ ਸੁਣ ਲੈ ਭਾਗਵਾਨੇ ਇੱਕ ਮੇਰੀ ਨੀ, ਅੱਗੇ ਮਰਜ਼ੀ ਆ ਗਈ ਤੇਰੀ। ਛੇਤੀ ਚਾਰ ਕੱਪਾਂ ਵਿੱਚ ਚਾਹ ਜੀ ਪਾ ਦੇ, ਓ ਛੇਤੀ ਚਾਰ ਕੱਪਾਂ ਵਿੱਚ ਚਾਹ ਜੀ ਪਾ ਦੇ, ਹੋ ਨਾ ਜਾਵੇ ਠੰਡੀ ਨੀ। ਹਾਏ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਹਾਏ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਓਏ ਰੱਖ ਘੋੜੀਆਂ ਗਿਣੇ ਕਦੇ ਨਾ ਜਾਂਦੇ ਖਰਚੇ ਨੀ। ਅੱਜ ਕੱਲ੍ਹ ਮੇਲਿਆਂ ਉੱਤੇ ਮਿੱਤਰਾਂ ਦੇ ਨਾਮ ਦੇ ਪੂਰੇ ਚਰਚੇ ਨੀ। ਤੂੰ ਵੇਖੀਂ ਵਿੱਚ ਮੇਲੇ ਦੇ ਦਿਲਦਾਰ ਬੰਦੇ ਚੈਨਲ ਵਾਲਿਆਂ ਦੀ ਵੀ ਹੋਊ ਪੂਰੀ ਝੰਡੀ ਨੀ। ਹਾਏ ਪੂਰੀ ਝੰਡੀ ਨੀ। ਓ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਓ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਯਾਰਾਂ ਦੇ ਨਾਲ ਰਲ ਕੇ ਤੰਬੂ ਹੈ ਮੇਲੇ ਵਿੱਚ ਲਾਉਣਾ। ਓ ਯਾਰਾਂ ਦੇ ਨਾਲ ਰਲ ਕੇ ਤੰਬੂ ਹੈ ਮੇਲੇ ਵਿੱਚ ਲਾਉਣਾ ਨੀ, ਹਫ਼ਤੇ ਪਿੱਛੋਂ ਮੁੜ ਕੇ ਹੈ ਪਿੰਡ ਆਉਣਾ। ਉੱਥੇ ਘੋੜੀਆਂ ਦੀ ਕਰਾਂਗੇ ਫੁੱਲ ਸਵਾਰੀ, ਉੱਤੋਂ ਰੁੱਤ ਬੜੀ ਆ ਠੰਡੀ ਨੀ। ਹਾਏ ਤੇਰਾ ਢੋਲ ਘੋੜੀਆਂ, ਓਏ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਓਏ ਚੰਬੀ ਨੁਕਰੀ ਵੇਚ ਕੇ ਮਾਰਵਾੜੀ ਕੋਈ ਉੱਥੋਂ ਆਪਾਂ ਸਿਰਾ ਲਿਆਵਾਂਗੇ ਨੀ, ਪਿੰਡ ਵਾਂਦਰਾਂ ਦੇ ਵਿੱਚ ਪੂਰੀ ਟੌਰ ਬਣਾਵਾਂਗੇ। ਓਏ ਚੰਬੀ ਨੁਕਰੀ ਵੇਚ ਕੇ ਮਾਰਵਾੜੀ ਕੋਈ ਉੱਥੋਂ ਆਪਾਂ ਸਿਰਾ ਲਿਆਵਾਂਗੇ ਨੀ, ਪਿੰਡ ਵਾਂਦਰਾਂ ਦੇ ਵਿੱਚ ਪੂਰੀ ਟੌਰ ਬਣਾਵਾਂਗੇ। ਓ ਮਾਲਕ ਕਰੂਗਾ ਇੱਕ ਦਿਨ ਹਰਦੀਪ ਤੇ ਕਿਰਪਾ, ਲੋਕ ਤਾਂ ਐਵੇਂ ਜਾਂਦੇ ਭੰਡੀ ਨੀ, ਹਾਏ ਜਾਂਦੇ ਭੰਡੀ ਨੀ। ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਓ ਯੂਪੀ ਮਹਾਰਾਸ਼ਟਰ ਗੁਜਰਾਤ ਦੇ ਉੱਥੇ ਆਉਣੇ ਬੜੇ ਵਪਾਰੀ ਨੀ, ਛੇਤੀ ਛੇਤੀ ਜਾਣ ਦੇ ਮੈਨੂੰ ਕਰਕੇ ਫੁੱਲ ਤਿਆਰੀ। ਤੂੰ ਉਹਦੀ ਬੇਬੇ ਦੇ ਨਾਲ ਧਾਰ ਕਢਾ ਦੀਂ, ਜੋ ਮੱਝ ਹੈ ਪੂਛੋਂ ਲੰਡੀ ਨੀ, ਜੋ ਮੱਝ ਹੈ ਪੂਛੋਂ ਲੰਡੀ ਨੀ। ਹਾਏ ਤੇਰਾ ਢੋਲ ਘੋੜੀਆਂ ਵੇਚਣ ਚੱਲਿਆ ਗੰਗਾਨਗਰ ਦੀ ਮੰਡੀ ਨੀ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਉਮੀਦ ਆ ਤੁਹਾਨੂੰ ਇਹ ਗੀਤ ਜ਼ਰੂਰ ਪਸੰਦ ਆਇਆ ਹੋਊ।